ਹੈਲੋ, ਸਤਿ ਸ੍ਰੀ ਅਕਾਲ ਗਾਇਜ਼, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਬਹੁਤ ਦਿਨਾਂ ਬਾਅਦ ਅੱਜ ਬਲੌਗ ਲੈ ਕੇ ਦੁਬਾਰਾ ਹਾਜ਼ਰ ਹੋਏ ਹਾਂ ਤੇ ਚੜ੍ਹਦੀ ਸਵੇਰ, ਸੋਹਣੀ ਸੋਹਣੀ ਸਵੇਰ ਦੀ ਤਰ੍ਹਾਂ ਇੱਕ ਸੋਹਣਾ ਜਿਹਾ ਬਲੌਗ ਲੈ ਕੇ ਅੱਜ ਨਵਾਂ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਤੇ ਇਹ ਬਲੌਗ ਨਾਲ ਅੱਜ ਆਪਾਂ ਇੱਕ ਇਨੀਸ਼ੀਏਟਿਵ ਲਿਆ ਤੇ ਅੱਜ ਤੋਂ ਅਸੀਂ ਕਰਾਂਗੇ ਰੀਸਟਾਰਟ, ਮਤਲਬ mission ਰੀਸਟਾਰਟ। mission ਰੀਸਟਾਰਟ ਦਾ ਮਤਲਬ ਕਿ ਅਸੀਂ ਹੁਣ ਅੱਜ ਤੋਂ ਡੇਲੀ ਵਲੌਗ ਪਾਵਾਂਗੇ ਜੀ। ਤੇ ਹੁਣ ਟਾਈਮ ਵੱਜ ਗਏ ਨੇ ਸੱਤ, ਸਾਢੇ ਛੇ ਵਜੇ ਆਪਾਂ ਗੁਰਮਨ ਨੂੰ ਉਠਾ ਲਿਆ ਸੀਗਾ, ਤਿਆਰ ਹੋ ਚੁੱਕਿਆ ਉਹ ਤੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਮੁੰਡਾ ਤਿਆਰ ਹੋ ਗਿਆ ਸਾਡਾ ਤੇ ਤਕਰੀਬਨ ਉੱਪਰੋਂ ਉੱਪਰੋਂ ਤਿਆਰ ਹੋ ਗਿਆ ਇਹ। ਸ਼ਰਟ, ਪਟਕਾ ਵਗੈਰਾ, ਟਾਈ ਵਗੈਰਾ ਬੰਨ੍ਹ ਲਈ ਇਹਨੇ, ਥੱਲੇ ਪਜਾਮਾ ਹੀ ਪਾਇਆ ਹੋਇਆ ਪਤੰਦਰ ਨੇ ਤੇ ਨਿੱਕਰ ਪਈ ਆ ਆਹ, ਇਹ ਪਾਊਗਾ ਇਹ ਜਾਣ ਲੱਗੇ। ਤੇ ਟਾਈਮ ਸੱਤ ਵਜੇ, ਮਤਲਬ ਵੈਨ ਆਉਣੀ ਹੈ ਇਹਦੀ ਸਵਾ ਸੱਤ ਵਜੇ। ਲਓ ਜੀ, ਗੁਰਮਨ ਸਿੰਘ ਦਾ ਲੰਚ ਬਣ ਕੇ ਆ ਗਿਆ।
ਆ ਦੇਖੋ,
ਚਲੋ ਦੇਖੀਏ ਫਿਰ ਗੁਰਮਨ ਅੱਜ ਲੈ ਕੇ ਕੀ ਚੱਲਿਆ। ਉਹ ਤੇਰੀ ਪੁੱਠਾ ਹੀ ਹੋ ਗਿਆ ਡੱਬਾ।
ਠੀਕ ਹੈ, ਓਕੇ, ਉਹਦੇ ਅੰਦਰ ਰਸਤਾ।
ਲਓ ਜੀ, ਇਹਦੇ ਵਿੱਚ ਹੈਗੇ ਨੇ ਸੈਂਡਵਿਚ, ਠੀਕ ਹੈ। ਆਏ ਹਾਏ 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 ਹਾਏ, ਪਾਸਤਾ, ਕਿਆ ਬਾਤ ਹੈ। ਓਏ ਲਓ ਜੀ, ਗੁਰਮਨ ਸਿੰਘ ਕੁਝ ਕਹਿਣਾ ਚਾਹੁੰਦਾ।
हेलो गाइस, आज मेरा मन नहीं है स्कूल में।
ਰੋਜ਼ ਨਹੀਂ ਹੁੰਦਾ, ਰੋਜ਼ ਨਹੀਂ ਹੁੰਦਾ।
ਮਨ ਨਹੀਂ ਹੈਗਾ ਸਕੂਲ ਜਾਣ ਦਾ? ਕਿਸ ਦਿਨ ਨਹੀਂ ਹੁੰਦਾ? ਕਿਸ ਦਿਨ ਹੁੰਦਾ ਹੈ ਜਾਣ ਦਾ? ਸੰਡੇ ਵਾਲੇ ਦਿਨ?
मंडे वाले, मंडे वाले।
ਹੈਂ, ਮੰਡੇ ਵਾਲੇ ਦਿਨ ਹੁੰਦਾ। ਅੱਛਾ, ਮਤਲਬ ਇੱਕ ਦਿਨ ਮੰਡੇ ਜਾਣਾ ਸਕੂਲ, ਬਾਕੀ ਦਿਨ ਛੁੱਟੀਆਂ ਹੋਣ। ਹੈ ਹੂੰ ਗੁਰਮਨ ਆ ਗਈ ਵੈਨ?
आ नहीं आएगी,
ਹਾਂ, ਇਹ ਕਿਹੜੀ ਆ?
आ नहीं आएगी,
ਇਹ ਤਾਂ ਕੋਈ ਹੋਰ ਸਕੂਲ ਦੀ ਆ ਨਾ, ਇਹਦੇ ਪਿੱਛੇ ਆਊਗੀ ਆਪਣੀ, ਹਨਾ।
आ नहीं आएगी।
ਇਹ ਹੈਗਾ ਜੀ ਗੁਰਮਨ ਦਾ ਬੱਸ ਸਟੈਂਡ, ਜਿੱਥੇ ਗੁਰਮਨ ਦੀ ਵੈਨ ਆਉਂਦੀ ਹੈ। ਗਲੀ ਦੇ ਦੂਜੀ ਗਲੀ ਚ ਆਉਂਦੀ ਹੈ ਕਿਤੇ।
और आ मेरा
ਔਰ ਆਹ ਪੱਕਾ ਇਹਦਾ ਪੱਥਰ ਹੈ ਜਿੱਥੇ ਆ ਕੇ ਝੂਟੇ ਲੈਂਦਾ। ਲਓ ਜੀ, ਗੁਰਮਨ ਦੀ ਵੈਨ ਆ ਗਈ ਆ, ਉਹ ਆ ਗਈ ਵੈਨ। ਫਸ ਗਈ ਗੁਰਮਨ ਦੀ। ਹੈਂ ਗੁਰਮਨ, ਫਸ ਗਈ, ਫਸ ਗਈ।
आ गई।
ਚੱਲ ਫਿਰ। ਲਓ ਜੀ, ਬੀਬਾ ਜੀ ਲਿਆਏ ਨੇ ਬ੍ਰੇਕਫਾਸਟ, ਘਈਏ ਦੀ ਸਬਜ਼ੀ, ਦਹੀਂ ਤੇ ਅਚਾਰ ਤੇ ਨਾਲ ਪਰੌਂਠੇ। ਇਹ ਮੇਰੇ ਨਹੀਂ ਹੈਗੇ ਇਕੱਲੇ, ਅੱਧੇ ਅੱਧੇ ਨੇ ਸਾਡੇ, ਦੋ ਇਹਦੇ ਦੋ ਮੇਰੇ, ਕਿਉਂਕਿ ਦੋ ਤੋਂ ਵੱਧ ਆਪਾਂ ਖਾਂਦੇ ਨਹੀਂ। ਬਸ ਇੱਥੇ ਜਾ ਕੇ ਸਟਾਪ ਹੈ ਆਪਣਾ। ਤੇ ਚਲੋ ਖਾਂਦੇ ਹਾਂ ਬ੍ਰੇਕਫਾਸਟ। ਉਹ ਤੋਂ ਬਾਅਦ ਇੱਕ ਅੱਜ ਬੜਾ ਮਤਲਬ ਟਾਸਕ ਹੈ, ਵੱਡਾ ਟਾਸਕ ਹੈ। ਕਣਕ ਲਿਆਂਦੀ ਹੋਈ ਹੈ ਤਿੰਨ ਚਾਰ ਕੁਆਂਟਲ, ਉਹ ਲੈ ਕੇ ਉੱਪਰ ਢੋਲ ਦੇ ਵਿੱਚ ਪਾਉਣੀ ਹੈ, ਚੁਬਾਰੇ ਦੇ ਵਿੱਚ ਪਿਆ ਢੋਲ, ਤੇ ਬੀਬਾ ਜੀ ਕਰਾਉਣਗੇ ਹੈਲਪ। ਤੇ ਇਸ ਤੋਂ ਬਾਅਦ ਫਿਰ ਲੱਗਦੇ ਹਾਂ ਉਸ ਕੰਮ ਨੂੰ, ਉਹ ਤੋਂ ਬਾਅਦ ਫਿਰ ਨਹਾ ਧੋ ਕੇ ਕੰਮਾਂ ਕਾਰਾਂ 'ਤੇ ਨਿਕਲਾਂਗੇ। ਚਲੋ ਕਰਕੇ ਬ੍ਰੇਕਫਾਸਟ ਫਿਰ ਕਰਦੇ ਹਾਂ ਗੱਲਾਂ ਬਾਤਾਂ।
ਲਓ ਜੀ, ਖਜ਼ਾਨਾ ਆ ਗਿਆ, ਲੈ ਆਇਆ ਮੈਂ। ਚੌਵੀ ਮਾਚਿਸ ਦੀਆਂ ਡੱਬੀਆਂ ਨੇ ਤੇ ਇਹ ਆਪਾਂ ਪਾਵਾਂਗੇ ਕਣਕ ਦੇ ਢੋਲ ਦੇ ਵਿੱਚ। ਤੇ ਇਹਦੇ ਨਾਲ ਫਾਇਦਾ ਇਹ ਹੈ, ਵੈਸੇ ਤਾਂ ਸਭ ਨੂੰ ਪਤਾ ਹੋਣਾ ਵੀ ਇਹਦੇ ਨਾਲ ਕਣਕ ਦੇ ਵਿੱਚ ਪਾ ਕੇ ਸਲਾਬ ਨਹੀਂ ਆਉਂਦੀ ਤੇ ਸੁਸਰੀ ਨਹੀਂ ਲੱਗਦੀ। ਤੁਸੀਂ ਵੀ ਦੱਸਿਓ ਵੀ ਤੁਹਾਡੇ ਏਰੀਆ ਦੇ ਵਿੱਚ ਕੀ ਸਿਸਟਮ ਚੱਲਦਾ, ਵੀ ਕੀ ਪਾਉਂਦੇ ਹੋ। ਵੈਸੇ ਕਈ ਦਵਾਈ ਵੀ ਪਾ ਦਿੰਦੇ ਨੇ। ਲਓ ਜੀ, ਆਹ ਹੈਗਾ ਸਾਡਾ ਚੁਬਾਰਾ ਤੇ ਜਿਹਨੂੰ ਅੱਜ ਕੱਲ੍ਹ ਅਸੀਂ ਸਟੋਰ ਬਣਾਇਆ ਹੋਇਆ। ਇਹ ਉਹ ਚੁਬਾਰਾ, ਇਤਿਹਾਸਿਕ ਚੁਬਾਰਾ ਏ ਜਿੱਥੇ ਅਸੀਂ ਕਦੇ ਪੈਂਦੇ ਹੁੰਦੇ ਸੀਗੇ। ਆ ਜਾ ਭਾਈ, ਦਿਖਾ ਦੇ। ਇਹ ਸਾਡਾ ਬੈੱਡਰੂਮ ਦਾ, ਵਿਆਹ ਤੋਂ ਪਹਿਲਾਂ ਦੀ ਗੱਲ ਹੈ। ਇਹ ਸਾਡਾ ਬੈੱਡਰੂਮ ਹੁੰਦਾ ਸੀ ਮੇਰਾ, ਜੱਗੀ ਦਾ ਤੇ ਇੱਕ ਮੇਰੀ ਭੂਆ ਜੀ ਦਾ ਮੁੰਡਾ ਜਿਹੜਾ ਕਿ ਸਾਡੇ ਕੋਲ ਰਹਿੰਦੇ ਹੁੰਦੇ ਸੀਗੇ, ਉਹ ਸਵੀਡਨ ਨੇ ਹੁਣ, ਦੀਪੀ ਵੀਰ ਜੀ। ਅਸੀਂ ਤਿੰਨੇ ਇੱਥੇ ਪੈਂਦੇ ਹੁੰਦੇ ਸੀ। ਇੱਥੇ ਸਾਡੇ ਮੰਜੇ ਲੱਗੇ ਹੁੰਦੇ ਸੀਗੇ, ਟੀਵੀ ਵੀ ਹੁੰਦਾ ਸੀ, ਨਜ਼ਾਰੇ ਨਾਲ ਐਨ ਪੂਰੇ। ਉਹ ਦਿਨ ਮੁੜ ਕੇ ਨਹੀਂ ਆਉਣੇ ਜੀ। ਹੁਣ ਦੇਖ ਲਓ ਹਾਲ, ਪੇਟੀ ਪਈ ਹੈ, ਕੂਲਰ ਪੁਰਾਣੇ ਪਏ ਨੇ, ਹੋਰ ਪਤਾ ਨਹੀਂ ਕੀ ਕੁਛ ਪਿਆ, ਗੁਰਮਨ ਦੇ ਖਿਡੌਣੇ। ਉਹ ਇੱਕ ਸੋਫਾ ਐਕਸਟਰਾ ਸੀਗਾ, ਆਹ ਟ੍ਰੇਡ ਮਿਲ ਪਿਆ, ਉਹ ਵੀ ਲਿਆ ਸੀਗਾ, ਵੀ ਪੱਕਾ ਹੀ ਕੱਪੜਾ ਪਾ ਕੇ ਰੱਖਤਾ ਜੀ। ਮੈਂ ਜਿਵੇਂ ਹੁਣ ਚੁਬਾਰੇ ਦਾ ਜ਼ਿਕਰ ਕਰ ਰਿਹਾ ਸੀ, ਮਤਲਬ ਕਿ ਇੰਨੀਆਂ ਕੁ ਯਾਦਾਂ ਜੁੜੀਆਂ ਹੋਈਆਂ, ਹੁਣ ਜਿਵੇਂ ਗੱਲ ਨਿਕਲੀ ਆ ਤਾਂ ਚੀਜ਼ਾਂ ਯਾਦ ਆ ਜਾਂਦੀਆਂ ਨੇ। ਮਤਲਬ ਉਹ ਜ਼ਮਾਨਾ ਸੀਗਾ ਦੇਖੋ ਜੀ ਡੀ ਡੀ ਵਨ ਦਾ, ਹੈ ਨਾ। Black and white T V ਹੁੰਦਾ ਸੀ, ਚੁਬਾਰੇ 'ਤੇ ਐਂਟੀਨਾ ਲੱਗਿਆ ਹੁੰਦਾ ਸੀ, ਘੁਮਾ ਕੇ ਡੀ ਡੀ ਵਨ ਦੇਖਣਾ। ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਡੀ ਡੀ ਜਲੰਧਰ ਆਉਣਾ, ਦੂਰਦਰਸ਼ਨ ਜਲੰਧਰ, ਉਹ ਦੇਖਣਾ। ਫਿਰ ਇੱਕ ਰੈਵੋਲਿਊਸ਼ਨ ਆਇਆ ਡੀ ਡੀ ਟੂ, ਉਹਦੀ ਡੱਬੀ ਆਉਂਦੀ ਹੁੰਦੀ ਸੀਗੀ, ਸਭ ਨੂੰ ਪਤਾ ਹੋਣਾ ਜਿਹੜੇ ਨਾਈਨਟੀਜ਼ ਦੇ ਨੇ, ਮੇਰਾ ਏਟੀ ਸੈਵਨ ਦਾ ਬਰਥ ਹੈ, ਅਸੀਂ ਉਹ ਜ਼ਮਾਨਾ ਦੇਖਿਆ। ਫਿਰ ਡੱਬੀ ਦੇ ਉੱਤੇ ਡੀ ਡੀ ਟੂ ਦਾ ਬੜਾ ਤਕੜਾ ਕਰੇਜ਼ ਸੀਗਾ ਫਿਰ, ਕਿਉਂਕਿ ਇਹੀ ਦੋ ਤਿੰਨ ਚੈਨਲ ਹੁੰਦੇ ਸੀ। ਕਦੇ ਕਦੇ ਐਂਟੀਨਾ ਪਾਕਿਸਤਾਨੀ ਚੈਨਲ ਵੀ ਫੜਦਾ ਸੀ, ਪਤਾ ਨਹੀਂ ਕਿਹੜੇ ਕਿਹੜੇ ਫੜ ਲੈਂਦਾ ਸੀਗਾ। ਅਤੇ ਮਤਲਬ ਉਹ ਜ਼ਮਾਨਾ ਸ਼ਾਇਦ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹ ਅੱਗੇ ਅੱਗੇ ਉਹ ਭੁੱਲ ਹੀ ਜਾਣਗੇ, ਖਤਮ ਹੋ ਜਾਊਗਾ ਇਹ ਚੀਜ਼ ਵੀ ਇਹ ਗੱਲਾਂ ਵੀ ਕਦੇ ਹੁੰਦੀਆਂ ਸੀਗੀਆਂ, ਕਿਉਂਕਿ ਅਸੀਂ ਹੰਢਾਈਆਂ ਹੋਈਆਂ ਆਪਣੇ ਉੱਤੇ। ਇਹ ਜ਼ਮਾਨਾ ਮਤਲਬ ਕਿ ਬਹੁਤ ਵਧੀਆ ਹੁੰਦਾ ਸੀ, ਬਿਨਾਂ ਫੋਨ ਤੋਂ ਖੇਡਦੇ ਸੀਗੇ, ਟੀ ਵੀ ਹੁੰਦਾ ਸੀ, ਉਹ ਵੀ ਇੱਕ ਲਿਮਟਿਡ ਹੁੰਦਾ ਸੀ ਵੀ ਦੁਪਹਿਰ ਤੋਂ ਬਾਅਦ ਵਧੀਆ ਪ੍ਰੋਗਰਾਮ ਆਉਣੇ ਨੇ ਜਾਂ ਫਿਲਮ ਆਉਣੀ ਹੈ ਸ਼ੁੱਕਰਵਾਰ ਨੂੰ, ਹੈ ਨਾ, ਐਤਵਾਰ ਨੂੰ ਚੰਦਰਕਾਂਤਾ, ਸਵੇਰੇ ਚਿੱਤਰਹਾਰ ਅਤੇ ਰਾਤ ਨੂੰ ਕਈ ਵਾਰ ਸ਼ਕਤੀਮਾਨ ਦਾ ਦੌਰ ਵੀ ਦੇਖਿਆ ਸੀ, ਅਲਿਫ ਲੈਲਾ ਦਾ ਦੌਰ ਵੀ ਦੇਖਿਆ। ਮੈਨੂੰ ਯਾਦ ਹੈ ਚੁਬਾਰੇ 'ਚ ਟੀ ਵੀ ਲੱਗਿਆ ਹੁੰਦਾ ਸੀ, ਅਲਿਫ ਲੈਲਾ ਦਾ ਇੰਨਾ ਕਰੇਜ਼ ਅਤੇ ਇੰਨਾ ਡਰ ਹੁੰਦਾ ਸੀ, ਮੈਂ ਚੁਬਾਰੇ ਦੇ ਅੰਦਰ ਬਹਿ ਕੇ ਨਹੀਂ ਦੇਖਦਾ ਸੀ, ਮੈਂ ਬਾਹਰ ਖੜ੍ਹ ਕੇ ਟੀ ਵੀ ਅੰਦਰ ਚੱਲਦਾ ਹੁੰਦਾ ਸੀ, ਇੰਨਾ ਡਰਦਾ ਹੁੰਦਾ ਸੀ ਅਲਿਫ ਲੈਲਾ ਤੋਂ। ਮਤਲਬ ਇਹ ਦੌਰ ਜਾਣੀ ਅੱਜ ਯਾਦ ਆ ਗਿਆ, ਗੱਲਾਂ ਕੀਤੀਆਂ ਤੁਹਾਡੇ ਨਾਲ, ਜਾਣੀ ਇਹ ਅਸੀਂ ਹੰਢਾ ਲਿਆ, ਆਪਾਂ ਹੀ ਹੰਢਾ ਲਿਆ। ਤੁਸੀਂ ਵੀ ਦੱਸਿਓ ਤੁਸੀਂ ਕਿਹੜਾ ਬਰਥ ਹੈ ਤੁਹਾਡਾ, ਕਿਹੜੇ ਜਨਮ ਦਾ, ਅਤੇ ਕੀ ਕੀ ਤੁਸੀਂ ਦੇਖਦੇ ਹੁੰਦੇ ਤੁਹਾਡੇ ਜ਼ਮਾਨੇ ਦੇ ਵਿੱਚ, ਮਤਲਬ ਕੇਬਲ ਟੀ ਵੀ ਆ ਗਿਆ ਸੀ ਜਾਂ ਨਹੀਂ ਸੀ, ਹੈ ਨਾ। ਅਤੇ ਇਹ ਜ਼ਰੂਰ ਸ਼ੇਅਰ ਕਰਿਓ ਆਪਣੀਆਂ ਮੈਮਰੀਜ਼ ਵੀ ਕਮੈਂਟ ਦੇ ਵਿੱਚ। ਅਤੇ ਆਹ ਢੋਲ ਹੈ, ਉੱਥੇ ਰੱਖਣਾ ਜੀ। ਹੁਣ ਪਹਿਲਾਂ ਮਾਰੂੰਗਾ ਮੈਂ ਝਾੜੂ ਅਤੇ ਉਸ ਤੋਂ ਬਾਅਦ ਢੋਲ ਨੂੰ ਟਿਕਾ ਕੇ ਫਿਰ ਥੱਲਿਓਂ ਲੈ ਕੇ ਆਉਣਾ ਕਣਕ। ਚਲੋ ਕਰਦੇ ਹਾਂ ਅੱਜ ਦਾ ਟਾਸਕ ਸਟਾਰਟ।
ਟਿਕ ਗਿਆ ਪੂਰਾ। ਹੁਣ ਹੁਣ ਚੱਲਦੇ ਹਾਂ ਥੱਲੇ, ਕਣਕ ਲੈ ਕੇ ਆਉਨੇ ਆ ਤੇ ਨਾਲ ਲਿਆਉਨੇ ਆ ਮਾਚਿਸ ਦੀਆਂ ਡੱਬੀਆਂ। ਦੋ ਥੈਲੇ ਪਾ ਕੇ ਇੱਕ ਲੇਅਰ ਬਣਾਵਾਂਗੇ, ਫਿਰ ਵਿੱਚ ਸਿੱਟਾਂਗੇ ਪੰਜ ਛੇ ਮਾਚਿਸ, ਫਿਰ ਦੋ ਥੈਲੇ ਪਾ ਕੇ ਫਿਰ ਲੇਅਰ ਬਣਾਉਂਦੇ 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 ਆਪਾਂ ਵੀਹ ਤੋਂ ਪੱਚੀ ਮਾਚਿਸ ਵਿੱਚ ਪਾ ਦੇਣੀਆਂ। ਲਓ ਜੀ, ਆਹ ਥੈਲੇ ਨੇ ਤਿੰਨ ਕੁਇੰਟਲ ਕਣਕ, ਤੇ ਕਰੀਏ ਸਟਾਰਟ। ਚਲੋ ਜੀ, ਪਾ ਕੇ ਆਈਏ ਕਣਕ। ਇੱਕ ਥੈਲਾ ਇੱਕੋ ਵਾਰ ਚ, ਅੱਧਾ ਬਾਲਟੀ ਚ, ਅੱਧਾ ਥੈਲੇ ਚ। ਚੱਲ ਆ ਜਾ ਫਿਰ,
ਮੇਰੀ ਇੰਨੀ ਸਪੀਡ ਨਹੀਂ ਆ।
ਕੋਈ ਨਹੀਂ, ਵੱਢ ਕੇ ਆ ਜਾਣਾ ਇੱਥੇ ਤੱਕ। ਲਓ ਜੀ, ਸਾਡਾ ਪਹਿਲਾ ਥੈਲਾ ਚੱਲਿਆ। ਆ ਚੱਲੀ ਪਹਿਲੀ ਬਾਲਟੀ। ਲਓ ਜੀ, ਗਿਆ ਪਹਿਲਾ ਥੈਲਾ। ਇੱਕ ਥੈਲਾ ਹੋਰ ਪਾਵਾਂਗੇ ਤੇ ਨਾਲ ਹੀ ਆਪਾਂ ਪਾਵਾਂਗੇ ਮਾਚਿਸ ਦੀਆਂ ਡੱਬੀਆਂ, ਤੇ ਪੰਜ ਛੇ ਗੇੜੇ ਲੱਗਣੇ, ਆਪਾਂ ਨਿਬੇੜ ਦੇਣਾ ਕੰਮ। ਦੇਖੋ ਜੀ, ਸਾਡਾ ਪਿੰਡਾਂ ਵਾਲਿਆਂ ਦਾ ਆਹੀ ਜਿੰਮ ਹੈ, ਆਹੀ ਸਾਡੀ ਸਵੇਰ ਦੀ ਸੈਰ ਹੈ। ਇਹਦੇ ਨਾਲ ਹੀ ਆਪਣਾ ਸਾਰਾ ਦਿਨ ਵਧੀਆ ਨਿਕਲੂਗਾ ਅੱਜ।
ਜੋ ਕਿ ਸਾਲ ਚ ਇੱਕ ਵਾਰੀ ਆਉਂਦੀ ਆ।
ਚਲੋ ਜੋ ਵੀ ਹੈ, ਹੋਰ ਬਥੇਰੇ ਕੰਮ ਨੇ ਘਰ ਦੇ, ਟਾਸਕ ਬਹੁਤ ਹੁੰਦੇ ਨੇ। ਹੁਣ ਡੇਲੀ ਇੱਕ ਇੱਕ ਬਲੌਗ ਦੇ ਵਿੱਚ ਡੇਲੀ ਕੋਈ ਨਾ ਕੋਈ ਟਾਸਕ ਹੋਇਆ ਕਰੂਗਾ ਜਿਹੜਾ ਆਪਾਂ ਕਰਨਾ ਹੈ ਨਾ। ਲਓ ਜੀ, ਕਣਕ ਸਾਡੀ ਪੈ ਗਈ ਆ, ਤਕਰੀਬਨ ਤਿੰਨ ਕੁਆਂਟਲ ਸੀਗੀ ਤੇ ਸਾਰੀ ਆਪਾਂ ਪਾਤੀ ਤੇ ਥੈਲੇ ਬੰਨ੍ਹ ਕੇ ਉੱਤੇ ਰੱਖਤੇ। ਤੇ ਅੱਜ ਦਾ ਟਾਸਕ ਇਹ ਹੈ, ਤੇ ਹੁਣ ਜਾ ਕੇ ਥੱਲੇ ਠੰਡਾ ਪਾਣੀ ਪੀਂਦੇ ਆ, ਨਹਾਉਂਦੇ ਆ, ਧੋਂਦੇ ਆ, ਉਸ ਤੋਂ ਬਾਅਦ ਚੱਲਦੇ ਆ ਆਪਣੇ ਅਸਲੀ ਕੰਮ ਤੇ ਜਿਹੜਾ ਕਿ ਆਪਾਂ ਡੇਲੀ ਕਰਦੇ ਆ, ਹਨਾ। ਲਓ ਜੀ, ਤਪਦੀ ਗਰਮੀ ਦੇ ਵਿੱਚ ਠੰਡਾ ਠੰਡਾ ਰੂਹ ਅਫਜ਼ਾ ਵਿੱਚ ਹਲਕਾ ਜਿਹਾ ਦੁੱਧ ਪਾ ਕੇ ਲੈ ਕੇ ਆਈ ਹੈ ਕੁੜੀ ਆਪਣੇ ਕੱਪੜਿਆਂ ਨਾਲ ਦਾ ਬਣਾ ਕੇ।
ਦੋ।
ਓਏ ਹੋਏ ਹੋਏ, ਠੰਡ ਪੈ ਗਈ, ਕਾਲਜੇ ਠੰਡ ਪੈ ਗਈ, ਸਵਾਦ ਆ ਗਿਆ। ਲਓ ਜੀ, ਠੰਡਾ ਪਾਣੀ ਪੀ ਲਿਆ, ਮਿੱਠਾ ਪਾਣੀ ਪੀ ਕੇ ਹੁਣ ਥੋੜ੍ਹੀ ਜਿਹੀ ਹਵਾ ਲੈ ਕੇ ਗਰਮੀ ਸੁਕਾ ਕੇ ਨਹਾਉਂਦੇ ਹਾਂ। ਨਹਾ ਕੇ ਫਿਰ ਤਿਆਰ ਤਿਉਰ ਹੋ ਕੇ ਤੁਹਾਨੂੰ ਫਿਰ ਨਵੇਂ ਰੂਪ 'ਚ ਮਿਲਦੇ ਹਾਂ, ਠੀਕ ਹੈ? ਬਣੇ ਰਹੋ ਤੇ ਮਿਲਦੇ ਹਾਂ। ਹਾਂਜੀ, ਨਹਾ ਧੋ ਕੇ ਪਰਨਾ ਪੁਰਨਾ ਬੰਨ੍ਹ ਕੇ ਆਪਾਂ ਹੋ ਗਏ ਰੈਡੀ ਤੇ ਹੁਣ ਚੱਲੀਏ ਆਪਾਂ ਕੰਮਾਂ ਕਾਰਾਂ ਤੇ, ਖੋਮਾਂ ਕਾਰਾਂ ਤੇ, ਤੇ ਮਿਲਦੇ ਹਾਂ ਫਿਰ ਕੰਮ ਤੋਂ ਆ ਕੇ। ਤੇ ਗੁਰਮਨ ਦੇ ਆਉਣ ਤੋਂ ਪਹਿਲਾਂ ਮੈਂ ਆ ਜਾਣਾ, ਅੱਜ ਕੰਮ ਥੋੜ੍ਹਾ ਹੀ ਹੈ, ਦੁਪਹਿਰ ਨੂੰ ਆ ਜਾਣਾ, ਫਿਰ ਦੁਪਹਿਰ ਤੋਂ ਬਾਅਦ ਦੁਬਾਰਾ ਫਿਰ ਕਿਤੇ ਜਾਊਂਗਾ, ਠੀਕ ਹੈ? ਚਲੋ ਮਿਲਦੇ ਹਾਂ ਫਿਰ, ਗੱਲਾਂ ਬਾਤਾਂ ਕਰਦੇ ਹਾਂ, ਚੱਲੇ ਹਾਂ ਕੰਮ ਤੇ। ਚੰਗਾ ਫਿਰ ਮਿਲਦੇ ਹਾਂ ਫਿਰ ਬ੍ਰੇਕ ਕੇ ਬਾਅਦ, ਠੀਕ ਹੈ? ਬਾਏ ਬਾਏ, ਮਿਲਦੇ ਹਾਂ ਜੀ ਕੰਮ ਤੇ ਜਾ ਕੇ, ਕਰਦੇ ਹਾਂ ਗੱਲਾਂ ਬਾਤਾਂ, ਠੀਕ ਹੈ? ਚਲੋ।
ਵੈਰੀ ਗਾਇਸ, ਅਗਰ ਤੁਸੀਂ ਮੇਰੀ ਗੱਲ
ਲਓ ਜੀ, ਗੁਰਮਨ ਮੈਨੂੰ ਨਾ ਅਸਲ 'ਚ ਫੋਨ ਫੜਨਾ ਸਿਖਾ ਰਿਹਾ ਵੀ ਫੜਨਾ ਕਿਵੇਂ ਆ। ਦੇਖੋ, ਇਹ ਕਹਿੰਦਾ ਵੀ ਤੁਸੀਂ ਬੈਕ ਕੈਮਰੇ ਤੋਂ ਹੀ ਬਣਾਇਆ ਕਰਨੀ ਹੈ, ਐਵੇਂ ਫੜਨਾ, ਤੇ ਆਹ ਮੇਰੀ ਆਪਣੀ ਬਣਿਆ ਕਰੂਗੀ। ਤੇ ਮੈਨੂੰ ਫੜਨਾ ਆ ਗਿਆ ਜੀ, thanks to Gurman ਜਿਹਨੇ ਮੈਨੂੰ ਇਹ ਫੋਨ ਫੜਨਾ ਸਿਖਾਇਆ।
ਐਵੇਂ ਨਹੀਂ ਫੜਨਾ ਪੂਰਾ।
ਅੱਗੇ ਤੋਂ ਮੈਂ ਬੈਕ ਕੈਮਰੇ ਦੇ ਵਿੱਚ ਥਰੂ ਇਹ ਮਤਲਬ ਬਣਾਉਂਗਾ, ਕਿਉਂਕਿ ਮੈਂ ਆਪਣੀ ਵੀ ਫੋਟੋ ਹੈ ਜਿਹੜੀ ਉਹ ਫਰੰਟ ਦੇ ਥਰੂ ਮਤਲਬ ਕਰਦਾ ਸੀ ਕੈਪਚਰ, ਵੀਡੀਓ ਬਣਾਉਂਦਾ ਸੀ। ਚਲੋ ਆਹ ਤਾਂ ਬਹੁਤ ਵਧੀਆ ਯਾਰ Gurman, thank you, thank you sir.
ਮੈਂ ਔਰ ਇਹ ਡੰਡਾ ਮਾਰ ਕੇ ਗਈ ਗਿਆ।
ਕੌਣ ਹੈ?
ਲਓ ਜੀ, ਗੁਰਮਨ ਦਾ ਫਰੈਂਡ ਆਇਆ ਹੋਇਆ, ਗੁਰਮਨ ਦਾ ਕਜ਼ਨ ਹੈ ਫਿਰ,
ਤੇ ਮੇਰਾ ਫਰੈਂਡ ਨਹੀਂ
ਹੈ ਕੌਣ ਹੈ?
ਹੈ ਨਾ?
ਇਹ
ਮੈਨੂੰ ਨਹੀਂ ਪਤਾ, ਕਿਉਂ ਨਹੀਂ ਪਤਾ?
ਇਹ ਇਹ ਜੋੜ ਤੇ
ਜੋੜਦੀ ਜੋੜੀ ਥੋੜੀ ਆ।
ਓਏ ਗੁੜੀ, ਤੂੰ ਇੰਨਾ ਕਾਲਾ ਕਾਤੇ ਹੋ ਗਿਆ?
ਬਾਹਰ ਬਾਹਰ ਜੋੜ ਦੇਣੀ ਹੈ, ਬਾਹਰ ਜਾ।
ਹਾਂ
ਅਰੇ ਤਾਂ ਜੋੜ ਦੀ ਕਹਿੰਦੇ ਜਾ ਕੇ ਬਾਹਰ ਜਾ, ਜਾ ਕੇ ਕਾਲਾ ਹੋ ਗਈ।
ਹਾਂ ਹਾਂ, ਤੂੰ ਫਿਰ ਧੁੱਪ
ਜੋਤ ਦੀਦੀ ਕਹਿੰਦੀ ਮੈਨੂੰ ਬਾਹਰ ਜਾ।
ਫਿਰ ਤੂੰ ਬਾਹਰ ਚਲੇ ਜਾਂਦਾ, ਫਿਰ ਧੁੱਪ 'ਚ ਬੈਠਾ ਰਹਿਣਾ ਹੈ।
ਧੁੱਪ ਚ ਪਾ ਪਾ ਕਾਲਾ ਕਰਤਾ ਇਹਨਾਂ ਨੇ।
ਹਾਂ, ਕਹਿ ਇੰਨਾ ਗੋਰਾ ਹੁੰਦਾ ਸੀ ਮੈਂ।
ਚਿੱਟਾ ਹੁੰਦਾ ਸੀ ਗੁਰਮਨ ਵਰਗਾ।
ਅੱਲਾ ਠੀਕ ਹੈ, ਕੁਛ ਨਹੀਂ।
ਧੁੱਪੇ ਫਿਰਿਆ ਕਰ, ਚਿੱਟਾ ਹੋ ਜਾਣਾ ਫਿਰ।
ਚਲੋ ਚੱਲ ਚੱਲਣ ਲੱਗ ਗਈ।
ਦਿਖਾਈ ਆ ਟੀ-ਸ਼ਰਟ ਤੇ ਕੀ ਲਿਖਿਆ ਓਏ, ਦਿਖਾਈ ਇੱਧਰ।
ਚੱਲ ਗਈ, ਚੱਲ
ਮੂਸੇ ਵਾਲੇ ਦਾ ਫੈਨ ਆ ਤੂੰ, ਹੈਂ?
ਅਰੇ ਲਾ
ਹਾਂ, ਵਧੀਆ ਲੱਗਦਾ ਤੈਨੂੰ ਮੂਸੇ ਵਾਲਾ? ਹਾਂ, ਮੂਸੇ ਵਾਲਾ ਕਿਵੇਂ ਥਾਪੀ ਮਾਰਦਾ ਹੁੰਦਾ ਦੱਸੀ? ਓ ਤੇਰੀ ਕੀ ਬਾਤ ਹੈ। ਲਓ ਜੀ, ਕੰਮਾਂ ਕੁੰਮਾਂ ਤੋਂ ਵਿਹਲੇ ਹੋ ਕੇ ਅੱਜ ਦੀ ਦਿਹਾੜੀ ਖਤਮ, ਤੇ ਹੁਣ ਚੱਲੇ ਹਾਂ ਆਪਾਂ ਖਮਾਣੋ ਨੂੰ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਸਮਾਨ ਲੈਣਾ।
ਦੂਸਰੀ ਸਾਈਡ।
ਤੇ ਗੁਰਮਨ ਹੋ ਗਿਆ ਰੈਡੀ। ਦੇਖ ਦੇਖ ਦੇਖ, ਆਹ ਕੀ ਕਰਦਾ, ਕੀ ਹੋ ਗਿਆ ਤੈਨੂੰ? ਤੇ ਚਲੋ ਚੱਲੀਏ ਖਮਾਣੋ ਨੂੰ ਫਿਰ। ਹਾਂ ਬਈ, ਜਾ ਰਹੇ ਹਾਂ ਜੀ ਆਪਾਂ ਖਮਾਣੋ ਨੂੰ, ਤੇ ਦੋ ਚਾਰ ਚੀਜ਼ਾਂ ਲੈ ਕੇ ਆਉਣੀਆਂ ਨੇ, ਤੇ ਉਹ ਲੈ ਕੇ ਫਿਰ ਵਾਪਸ ਮੁੜਦੇ ਹਾਂ। ਹੋਰ ਫਿਰ ਕੀ ਕਹਿਣਾ ਚਾਹੇਗਾ ਗੁਰਮਨ ਸਿੰਘ? ਇਹਨੂੰ ਬੜਾ ਔਖਾ ਮਨਾਇਆ ਜੀ, ਇਹ ਮੰਨਦਾ ਨਹੀਂ ਸੀ। ਕਹਿੰਦਾ ਮੇਰੀ ਸੈਰ ਕਰਨ ਵਾਲਾ ਟਾਈਮ ਨਿਕਲ ਜਾਣਾ। ਦੱਸ ਲੈ, ਕੋਈ ਨਹੀਂ, ਜੇ ਹੁਣ ਤੈਨੂੰ ਖਮਾਣੋ ਲੈ ਕੇ ਚੱਲਿਆ, ਕੋਈ ਖਿਲਾ ਪਿਲਾ ਕੇ ਲਿਆਵਾਂਗੇ।
ਮੈਂ ਪਹਿਲੀ ਵਾਰ ਚੱਲਿਆ, ਮੈਂ ਪਹਿਲੀ ਵਾਰ ਅੱਜ ਮੈਨੂੰ ਮੈਂ ਪੂਰੇ ਅੱਠ ਸਾਲਾਂ ਬਾਅਦ ਪਹਿਲਾਂ ਘੁੰਮਣ ਚੱਲਿਆ ਸਾਈਕਲ ਨਾਲ।
ਹਾਂ, ਉਹ ਪੈ ਜਾ ਟਿੱਕੇ, ਤੈਨੂੰ ਰੋਜ਼ ਘੁਮਾਈਦਾ।
ਮੈਂ ਖਮਾਣੋ ਤਾਂ ਪੰਦਰਾਂ ਹਜ਼ਾਰ ਵਾਰੀ ਕਿੰਨੀ ਵਾਰ ਕਰ ਲਿਆ।
ਹਾਂ, ਫਿਰ ਕੰਮ ਵੀ ਤਾਂ ਹੈਗਾ ਖਮਾਣੋ, ਐਵੇਂ ਥੋੜੀ ਚੱਲੇ ਆ ਆਪਾਂ ਫ੍ਰੀ ਦੇ ਵਿੱਚ, ਜਾਣੀ ਉਹੀ ਫਾਲਤੂ ਘੁੰਮਣ ਲਈ ਥੋੜੀ ਚੱਲੇ ਆ।
ਪਾਪਾ ਨੂੰ ਅੱਗੇ ਭੇਜਦੇ ਉਸ ਸਕੂਟੀ ਤੇ ਹੈ।
ਹੂੰ ਬਾਕੀ ਟੈਂਪਰੇਚਰ ਦੀ ਗੱਲ ਕਰੀਏ ਤਾਂ ਗਰਮੀ ਪੂਰੇ ਕੜਿੱਲ ਕੱਢ ਰਹੀ ਹੈ ਪੰਜਾਬ ਦੇ ਵਿੱਚ, ਐਨ ਚੱਕਵੀਂ ਗਰਮੀ ਹੈ ਜੀ, ਪੂਰੀ ਹੀਟ ਵੇਵ ਚੱਲਦੀ ਹੈ, ਯਾਨੀ ਕਿ ਲੂ ਚੱਲਦੀ ਹੈ।
ਨਹੀਂ, ਮੈਂ ਸ਼ੀਸ਼ੇ
ਤੇ ਚਾਲੀ ਤੋਂ ਪਲੱਸ ਟੈਂਪਰੇਚਰ ਹੈ, ਜਿਹੜਾ ਕਿ ਐਤਵਾਰ ਨੂੰ ਸੋਮਵਾਰ ਨੂੰ ਜਾਣਾ ਪੰਤਾਲੀ ਛਿਆਲੀ ਤੱਕ। ਸੋ ਬਚ ਕੇ ਹੀ ਰਹੋ ਵੀਰੋ, ਗਰਮੀ ਬਹੁਤ ਜ਼ਿਆਦਾ ਹੈ।
ਅੱਛਾ,
ਪਹਿਲਾਂ ਆ ਨਹੀਂ ਰਹੀ ਸੀ, ਜਦੋਂ ਆਈ ਹੈ ਤਾਂ ਪੂਰੀ ਧਮਾਕੇਦਾਰ ਹੈ, ਅੱਗ ਪੂਰੀ ਲੱਗੀ ਹੋਈ ਹੈ ਤੇ ਮੀਂਹ ਮੂੰਹ ਦੇ ਕੋਈ ਹੁਣ ਅਸਾਰ ਨਹੀਂ ਹੈਗੇ।
ਆਪਣੇ ਘਰ ਤੇ ਕੂਲਰ, ਏਸੀ, ਪੱਖਾ ਸਭ ਕੁਝ।
ਪੂਰੀ ਹੀਟ ਵੇਵ ਚੱਲਣੀ ਆ ਹੁਣ, ਜਾਣੀ ਆਹ ਮਹੀਨਾ ਪੂਰਾ ਕੜਿੱਲ ਕੱਢੂ।
ਅਗਰ ਤੁਹਾਡੇ ਕੋਲ ਛੋਟੇ ਵਾਲੇ ਪੱਖੇ ਵੀ ਨੇ, ਉਹ ਵੀ ਚਲਾਓ।
ਪੱਖੇ ਪੁੱਖੇ ਕੀ ਕਰਦੇ ਨੇ ਪੁੱਤ, ਹੁਣ ਤਾਂ ਏਸੀ ਤੋਂ ਬਿਨਾਂ ਨਹੀਂ ਸਰਦਾ ਹੈਗਾ ਆਹ ਦਿਨਾਂ ਦੇ ਵਿੱਚ।
ਭਗਵੰਤ ਮਾਨ ਜੀ ਨੂੰ ਮੈਂ ਆਹ ਕਹਿਣਾ ਹੈ ਕਿ ਗਰਮੀ ਬਹੁਤ ਹੋ ਗਈ ਹੈ, ਜਾਂ ਆਪਾਂ ਦੀ ਛੁੱਟੀ ਕਰਾ ਦਿਓ ਜਾਂ ਵੈਨਾਂ 'ਚ ਏਸੀ ਲਗਵਾ ਦਿਓ। ਹੂੰ
ਇਹ ਕਹਿ ਰਿਹਾ ਭਗਵੰਤ ਮਾਨ ਸਾਹਿਬ ਨੂੰ ਮੇਰੀ ਅਪੀਲ ਹੈ ਵੀ ਛੁੱਟੀਆਂ ਕਰਾ ਦਿਓ, ਗਰਮੀ ਬਹੁਤ ਹੈ, ਜਾਂ ਫਿਰ ਸਾਡੀਆਂ ਵੈਨਾਂ 'ਚ ਏਸੀ ਲਵਾ ਦਿਓ। ਕਹਿੰਦਾ ਧੁੱਪ ਬਹੁਤ ਹੈ, ਗਰਮ ਸਰਦ ਹੋ ਜਾਂਦਾ।
ਗਰਮ ਸਰਦ ਹੋ ਜਾਂਦਾ ਹੈ।
ਅਸਲ 'ਚ ਇਹਦੀ ਕਲਾਸ 'ਚ ਏਸੀ ਆ।
ਫਿਰ ਬੱਚੇ ਸਕੂਲ ਨਹੀਂ ਆਉਂਦੇ, ਫਿਰ ਬੱਚੇ ਸਕੂਲ ਨਹੀਂ ਆਉਂਦੇ, ਫਿਰ ਕਹਿੰਦੇ ਸਕੂਲ ਕਿਉਂ ਨਹੀਂ ਆਉਂਦੇ?
ਹਾਂ ਹਾਂ, ਅਸਲ ਚੱਕਰ ਕੀ ਹੈ, ਇਹਦੀ ਕਲਾਸ 'ਚ ਏਸੀ ਹੈ ਬਟ ਇਹਦੀ ਵੈਨ 'ਚ ਏਸੀ ਨਹੀਂ ਹੈਗੀ। ਕਹਿੰਦਾ ਜਾਂ ਛੁੱਟੀਆਂ ਕਰ ਦਿਓ ਜਾਂ ਫਿਰ ਸਾਡੀ ਵੈਨ 'ਚ ਵੀ ਏਸੀ ਲਵਾ ਦਿਓ, ਜਾਂ ਕਲਾਸਾਂ 'ਚੋਂ ਵੀ ਪਟਾ ਦਿਓ ਫਿਰ, ਹਨਾ। ਹਾਂ, ਗਰਮ ਸਰਦ ਤਾਂ ਨਹੀਂ ਹੋਊਗਾ। ਇਹਨੂੰ ਕੁਝ ਨਹੀਂ ਪਸੰਦ ਆਉਣਾ, ਹਨਾ। ਆਜੂ ਇਹਨੂੰ ਕੁਝ ਪਸੰਦ ਆ? ਗੁਰਮਨ ਕਹਿੰਦਾ ਇਹਨੂੰ ਮੰਮਾ ਨੂੰ ਕੁਝ ਨਹੀਂ ਪਸੰਦ ਆਉਣਾ। ਲਓ ਜੀ, ਕੁੜੀ ਦੇ ਚੱਪਲ ਨਹੀਂ ਪਸੰਦ ਆਈ, ਸਾਰਾ ਤੂੰ ਪੰਜਾਬ ਗਾ ਲਿਆ, ਤੇਰੇ ਚੱਪਲ ਮੇਚ ਨਾ ਆਈ।
ਚੱਪਲ ਹੀ ਨਹੀਂ ਆਇਆ।
ਚੱਪਲ ਹੀ ਨਹੀਂ ਹੈਗੀ ਕਹਿੰਦੀ ਇਹਨਾਂ ਕੋਲ, ਮਤਲਬ ਦੁਕਾਨ ਵਾਲਿਆਂ ਕੋਲ। ਭਾਈ ਉਹਨਾਂ ਨੇ ਢੇਰੀ ਲਾਤੀ, ਕਹਿੰਦੀ ਇਹ ਚੱਪਲ ਹੀ ਨਹੀਂ ਹੈਗੀ। ਉਹ ਵੀ ਹੈਰਾਨ ਰਹਿ ਗਏ, ਕਹਿੰਦੇ ਇਹ ਕਿਹੜੀ ਚੱਪਲ ਦੀ ਗੱਲ ਕਰਦੇ ਹੋ ਤੁਸੀਂ, ਕੋਈ ਫੋਟੋ ਦਿਖਾ ਦਿਓ।
ਯਾਰ, ਬਾਥਰੂਮ ਸਲੀਪਰ ਹੀ ਨਹੀਂ ਚੱਜ ਦੇ ਕੋਈ।
ਚਲੋ ਕੋਈ ਗੱਲ ਨਹੀਂ। ਆ ਮੁੰਡੇ ਦਾ ਨਾਲਾ ਖੁੱਲ ਗਿਆ ਸੀ, ਪਤਾ ਨਹੀਂ ਕਿਵੇਂ, ਹੁਣ ਸ਼ਰਮ ਆਉਂਦੀ ਹੈ ਇਹਨੂੰ। ਆ ਦੇਖ, ਨਾਲਾ ਬਣਾਉਣ ਲੱਗਿਆ ਹੋਇਆ। ਫਾਈਨਲੀ ਸਾਡੇ ਚੱਪਲਾਂ ਮੇਚ ਆ ਗਈਆਂ।
ਉਧਰ ਤਾਂ ਮਿਲੀ ਨਹੀਂ।
ਤੇ ਹਾਂ, ਉਧਰ ਤਾਂ ਮਿਲੀ ਨਹੀਂ, ਇਧਰੋਂ ਵੀ ਕਹਿ ਲਓ ਬਸ ਇੱਕ ਜਿਵੇਂ ਵੀ ਮਾਂਜਾ ਮਾਰ ਕੇ ਲਈ ਆ ਇਹਨੇ।
ਮੰਜਾ ਮਾਰਦੇ ਆ।
ਲਓ ਜੀ,
ਕੀ ਪਿੱਛੇ
ਲਓ ਜੀ, ਅੱਜ ਅਸੀਂ ਪੀਣ ਪੀਣ ਲਈ ਲਿਆ, ਅੱਜ ਕੁਝ ਖਾਇਆ ਨਹੀਂ।
ਆ ਕਿਹੜਾ ਨਵਾਂ ਹੀ ਹੈ?
ਸਪਰਾਈਟ ਆ ਮੈਂ ਲਿਆ ਆਪਣਾ ਨਿੰਬੂ ਮਸਾਲਾ ਸੋਡਾ, ਤੇ ਗੁਰਮਨ ਨੇ ਲਈ ਆ ਪੇਪਰ ਬੋਟ।
ਅੱਛਾ, ਉਹੀ ਵਾਲਾ ਹੈ।
ਤੇ ਇਹ ਪੀ ਕੇ ਥੋੜੀ ਜਿਹੀ ਠੰਡਕ ਲਈਏ, ਗਰਮੀ ਮਿਟਾਈਏ ਤੇ ਚੱਲੀਏ ਫਿਰ ਘਰ ਨੂੰ, ਘਰੇ ਜਾ ਕੇ ਰੋਟੀਆਂ ਰੋਟੀਆਂ ਖਾਈਏ ਫਿਰ।
ਗੁਰਮਨ खुला हुआ है वो तेरा।
ਲਓ ਜੀ, ਆ ਸਾਡਾ ਡਰਪੋਕ ਪੁੱਤ ਦੇਖ ਲਓ, ਜਿਵੇਂ ਹੀ ਹਨੇਰੇ ਦੇ ਵਿੱਚ ਅਸੀਂ ਆਉਂਦੇ ਹਾਂ ਖਮਾਣੋ ਤੋਂ, ਇਹ ਕਹਿੰਦਾ ਮੈਨੂੰ ਲੱਗਦਾ ਡਰ।
ਏ ਯਾਰ, ਮੈਂ ਗੇਮ ਖੇਲਣ ਲਈ ਆ।
ਹਾਂ ਠੀਕ ਹੈ, ਠੀਕ ਹੈ ਜੀ। ਇਹ ਮੁੰਡਾ ਸੌਰੀ ਡਰਪੋਕ ਨਹੀਂ ਹੈਗਾ, ਇਹ ਸਿਰਫ ਅੱਗੇ ਗੇਮ ਖੇਲਣ ਲਈ ਆਉਂਦਾ। ਖੇਲ ਲੈ ਪੁੱਤ, ਖੇਲ ਲੈ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੈਨੂੰ ਡਰਪੋਕ ਕਹਤਾ ਹਨਾ। ਲਓ ਜੀ, ਕ੍ਰਿਕਟ ਖੇਲਦਾ ਮੁੰਡਾ, ਮੱਛਰ ਕ੍ਰਿਕਟ ਖੇਲਦਾ, ਮੱਛਰਾਂ ਵਾਲੀ ਕ੍ਰਿਕਟ ਗੇਮ।
ਤੇਰਾ ਹੋਏਗਾ ਚੌਕਾ ਯਾਨੀ ਦਸ ਰਨ। ਅੱਠ ਰਨ ਕਿੰਨੇ ਹੋ ਗਏ? ਆਊਟ।
ਸਾਂਬਰ
ਮੈਂ ਇਡਲੀ ਵੀ ਬਣਾ ਲਈ ਰੈਡੀ।
ਇਡਲੀ ਨਹੀਂ ਬਣਾਈ।
ਲਓ ਜੀ, ਘਰੇ ਆ ਗਏ ਸੀ ਤੇ ਗੁਰਮਨ ਨੇ ਇੱਕ ਨਵਾਂ ਡਾਂਸ ਸਿੱਖਿਆ, ਪੁਸ਼ਪੇ ਪੁਸ਼ਪਾ ਡਾਂਸ ਵਾਲਾ, ਜਿਹੜਾ ਪੁਸ਼ਪੇ ਵਾਲਾ, ਪੁਸ਼ਪਾ ਟੂ ਵਾਲਾ। ਆਜੋ ਦਿਖਾਉਨੇ ਆ ਤੁਹਾਨੂੰ। ਪੁਸ਼ਪਾ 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 ਡਾਂਸ ਪੁਸ਼ਪਾ। ਹਾਂ, ਬਣ ਗਈ ਬਣ ਗਈ ਬਣ ਗਈ ਗੱਲ, ਸਿੱਖ ਗਿਆ ਸਿੱਖ ਗਿਆ। ਦੇਖਿਆ ਜੀ ਸਾਡੇ ਪੁੱਤ ਦਾ ਪੁਸ਼ਪਾ ਡਾਂਸ ਹੈ ਨਾ, ਪੁਸ਼ਪਾ ਰਾਜ। ਤੇ ਬਹੁਤ ਵਧੀਆ ਮੂਵੀ ਆ ਰਹੀ ਹੈ, ਜਰੂਰ ਦੇਖਿਓ। ਵੈਸੇ ਹੀ ਫਾਲਤੂ ਦੀ ਪ੍ਰਮੋਸ਼ਨ ਕਰ ਰਿਹਾ ਮੈਂ। ਤੇ ਇਸੇ ਤੋਂ ਬਾਅਦ ਹੁਣ ਆਪਾਂ ਹੁਣ ਵਲੌਗ ਆਪਾਂ ਕਰਨ ਲੱਗੇ ਐਂਡ। ਕੱਲ ਨੂੰ ਫੇਰ ਦੁਬਾਰਾ ਨਵਾਂ vlog ਬਣਾਵਾਂਗੇ।
ਨਹੀਂ ਜੀ, ਇੱਕ ਵਾਰੀ ਹੋਰ ਡਾਂਸ ਦੇਖ ਲਓ, ਇੱਕ ਵਾਰੀ ਹੋਰ ਡਾਂਸ।
ਨਹੀਂ ਨਹੀਂ, ਕੱਲ ਨੂੰ ਫੇਰ ਇੱਕ ਨਵਾਂ vlog ਲੈ ਕੇ ਜਲਦੀ ਹਾਜ਼ਰ ਹੋਵਾਂਗੇ ਤੁਹਾਡੇ ਤੱਕ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ। ਤੇ ਹੁਣ ਪੂਰੀ ਚੈਨ ਚੱਲਣੀ ਆ ਵਲੌਗਾਂ ਦੀ, ਲੜੀ ਚੱਲਣੀ ਆ, ਠੀਕ ਹੈ? ਤੇ ਸਾਨੂੰ ਦਿਓ ਇਜਾਜ਼ਤ ਤੇ ਮਿਲਦੇ ਹਾਂ ਜੀ ਕੱਲ ਨੂੰ ਇੱਕ ਨਵੇਂ vlog ਦੇ ਵਿੱਚ। ਉਦੋਂ ਤੱਕ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਗੁੱਡ ਨਾਈਟ।